ਪ੍ਰਦਾਨ ਕਰਨ ਜਾ ਰਹੇ ਹੋ?
ਸੋ ਸਭ ਤੋਂ ਪਹਿਲਾਂ ਤਾਂ ਆਪ ਸਭ ਦਾ ਧੰਨਵਾਦ, ਔਰ ਮੈਂ ਰਾਣਾ ਗੁਰਜੀਤ ਜੀ, ਸਾਡੇ ਐਮਐਲਏ ਸਾਹਿਬਾਨ ਵੀ ਨੇ, ਇਹਨਾਂ ਦਾ ਵੀ ਧੰਨਵਾਦ ਹੈ, ਪੁਰਾਣੇ ਲੀਡਰ ਨੇ।
ਦੇਖੋ ਭਾਜੀ, ਥੋੜਾ ਹੱਥ ਆ ਰਿਹਾ ਜੀ।
ਸੋ ਸ਼ੁਰੂ ਤੋਂ ਹੀ ਹਲਕੇ ਦੇ ਵਿੱਚ ਵਿਚਰਦੇ ਆ ਰਹੇ ਨੇ, ਲੋਕਾਂ ਦੀ ਸੇਵਾ
ਮਾੜਾ ਜਿਹਾ ਮਾੜਾ ਮੋਬਾਈਲ ਪਿੱਛੇ ਕਰ ਲਾ ਮੇਰਾ ਵੀਰ।
ਤੁਹਾਡਾ ਹੱਥ ਆਉਂਦਾ ਨਾ ਭਾਜੀ, ਮੈਂ ਤਦ ਕੀਤਾ।
ਕਰਦੇ ਆ ਰਹੇ ਨੇ। ਸੋ ਮੈਂ ਵੀ ਅੱਜ ਇੱਥੇ ਪਹੁੰਚ ਕੇ
ਕਰ ਲਾ ਪਿੱਛੇ ਤਾਂ ਨੂੰ ਕਰ ਲਾ।
ਹਾਂਜੀ, ਪਿੱਛੇ ਕਰ ਲਓ ਨਾ ਫਿਰ ਥੋੜਾ ਜਿਹਾ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਦੇਸ਼ਾਂ ਅਨੁਸਾਰ ਸਾਰੇ ਮੰਤਰੀ ਸਾਹਿਬਾਨ ਅਲੱਗ-ਅਲੱਗ ਜਗ੍ਹਾ ਤੇ ਜਿੱਥੇ ਜਿੱਥੇ ਵੀ ਪਾਣੀ ਆਇਆ ਉੱਥੇ ਲਗਾਏ ਨੇ।
ਭਾਈ, ਥੋੜਾ ਫੇਸ ਕਰਿਓ ਇੱਧਰ।
ਕੱਲ੍ਹ ਵਰਿੰਦਰ ਗੋਇਲ ਜੀ ਜੋ ਮਿਨਿਸਟਰ ਨੇ, ਉਹ ਵੀ ਹੋ ਕੇ ਗਏ।
ਮਾਨੀ ਭਾਈ, ਲੋਗੋ ਉੱਪਰ ਕਰੋ ਥੋੜਾ।
ਸੋ ਅੱਜ ਮੈਂ ਵੀ ਕਾਫੀ ਘਰਾਂ ਦੇ ਵਿੱਚ ਜਾ ਕੇ ਆਇਆ, ਸਰਪੰਚ ਸਾਹਿਬ ਨੂੰ ਖੁਦ ਮਿਲ ਕੇ ਆਇਆ।
ਥੱਲੇ ਕਰੀ ਲੋਗੋ ਚੇਤਨ, ਚੇਤਨ ਥੱਲੇ।
ਉਹ ਪੀਟੀਸੀ ਆਈ ਜਾਂਦਾ, ਪੀਟੀਸੀ ਨੂੰ ਤਰੀਕੇ ਨਾਲ ਫੜ ਲਓ ਨਾ ਲੋਗੋ।
ਉਹਨਾਂ ਨੇ ਦੱਸਿਆ ਕਿ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਸਾਨੂੰ ਆਈਆਂ, ਸਭ ਤੋਂ ਪਹਿਲਾਂ ਸਾਡੀ ਗਿਰਦਾਵਰੀ ਕਰਾਈ ਜਾਵੇ। ਉਹਦੇ ਲਈ ਸਪੈਸ਼ਲ ਗਿਰਦਾਵਰੀ ਜਿਹੜੀ ਆ ਮੇਰੇ ਕੋਲ ਰੈਵਨਿਊ ਡਿਪਾਰਟਮੈਂਟ ਆ, ਉਹਦੇ ਲਈ ਅਸੀਂ ਪਹਿਲਾਂ ਹੀ ਡੀ ਸੀ ਸਾਹਿਬ ਨੂੰ ਹੁਕਮ ਦੇ ਦਿੱਤੇ ਕਿ ਇਹਨਾਂ ਦੀ ਸਪੈਸ਼ਲ ਗਿਰਦਾਵਰੀ ਕਰਕੇ ਜਿੰਨਾ ਵੀ ਬਣਦਾ ਮੁਆਵਜ਼ਾ ਸਾਰਿਆਂ ਨੂੰ ਦਿੱਤਾ ਜਾਵੇ।
ਆਪ ਹੀ ਫੜ ਲਓ ਪੀਟੀਸੀ ਨੂੰ।
ਰਾਣਾ ਗੁਰਜੀਤ ਜੀ ਨੇ ਕਿਹਾ ਥੋੜ੍ਹਾ ਵੱਧ ਦਿੱਤਾ ਜਾਵੇ, ਜ਼ਰੂਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਗੱਲ ਕਰਕੇ, ਕਿਉਂਕਿ ਅਸੀਂ ਇਹਨਾਂ ਲੋਕਾਂ ਦੀ ਸੇਵਾ ਵਾਸਤੇ ਜੇ ਅਸੀਂ ਇਹੋ ਜਿਹੇ ਹੜ੍ਹਾਂ ਦੇ ਵਿੱਚ ਘੁੰਮ ਰਹੇ ਹਾਂ। ਸੋ ਬਹੁਤ ਸਾਰੇ ਪਰਿਵਾਰਾਂ ਨੇ, ਸਰਪੰਚ ਸਾਹਿਬ ਨੇ ਖੁਦ ਵੀਡੀਓ ਵੀ ਹੋ ਗਈ ਮੁੰਡਿਆਂ ਕੋਲ, ਉਹਦੇ ਵਿੱਚ ਕਿਹਾ ਕਿ ਪਹਿਲੀ ਸਰਕਾਰ ਬਣੀ ਹੈ ਜਿਹੜੀ ਕਿ ਸਾਡੇ ਘਰਾਂ ਦੇ ਵਿੱਚ ਆਈ, ਇੰਨੇ ਪਾਣੀ ਦੇ ਵਿੱਚ ਆ ਕੇ ਸਾਡਾ ਹਾਲ ਪੁੱਛਿਆ, ਅਸੀਂ ਤੁਹਾਡਾ ਧੰਨਵਾਦੀ ਹਾਂ। ਸਾਡੇ ਇੱਥੋਂ ਤੱਕ ਸਾਡੇ ਡੰਗਰਾਂ ਨੂੰ ਵੀ ਚਾਰਾ ਜਿਹੜੀ ਹੈ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਆ ਰਿਹਾ। ਸੋ ਮੈਂ ਆਪਣੇ ਡਿਪਾਰਟਮੈਂਟ ਵੱਲੋਂ ਐਸ ਡੀ ਆਰ ਐਫ ਦੀ ਟੀਮ ਲਗਾਈ ਹੋਈ ਹੈ, ਦੋ ਕਰੋੜ ਰੁਪਈਆ ਐਡਵਾਂਸ ਦੇ ਵਿੱਚ ਡੀ ਸੀ ਸਾਹਿਬ ਨੂੰ ਭੇਜਤਾ ਕਿ ਕਿਸੇ ਤਰ੍ਹਾਂ ਦੀ ਕੋਈ ਲੋੜ ਹੈ ਇੱਥੇ ਪੂਰੀ ਕਰੋ। ਬਾਕੀ ਜਿਹੜਾ ਤੁਸੀਂ ਬੰਨ੍ਹ ਵਾਲੀ ਗੱਲ ਕੀਤੀ ਆ, ਜ਼ਰੂਰ ਆਉਣ ਵਾਲੇ ਟਾਈਮ ਤੋਂ ਇਹੋ ਜਿਹਾ ਟਾਈਮ ਨਾ ਆਵੇ, ਪਰ ਆਉਣ ਵਾਲੇ ਅਗਲੇ ਜੇ ਰੱਬ ਨਾ ਕਰੇ ਜੇ ਇਹੋ ਜਿਹੀ ਕੋਈ ਹਾਲਾਤ ਆਉਂਦੇ, ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਬੰਦੋਬਸਤ ਅਸੀਂ ਪੂਰਾ ਕਰਾਂਗੇ, ਕਿਉਂਕਿ ਅਸੀਂ ਲੋਕਾਂ ਦੇ ਦੁੱਖ ਦਰਦ ਦੇ ਵਿੱਚ ਖੜਨ ਵਾਲੀ ਸਰਕਾਰ ਹੈ। ਲੋਕਾਂ ਦੇ ਦੁੱਖ ਦਰਦ ਦੇ ਨਾਲ ਹੋ ਕੇ, ਚਾਹੇ ਜਿਹੋ ਜਿਹੀ ਮਰਜ਼ੀ ਆਫਤ ਆਵੇ, ਵਿੱਚ ਨਾਲ ਰਹਿ ਕੇ ਅਸੀਂ ਉਹਨਾਂ ਦੇ ਨਾਲ ਹਰ ਵੇਲੇ ਖੜ੍ਹੇ ਹਾਂ। ਸੋ ਇਹੋ ਜਿਹੇ ਜਿਹੜੇ ਦੁੱਖ ਦੇ ਦੀ ਜਿਹੜੀ ਇਸ ਟਾਈਮ ਜਿਹੜੀ ਸਾਡੀ ਲੋੜ ਸੀਗੀ ਸਭ ਤੋਂ ਵੱਧ, ਉਹਨਾਂ ਦੇ ਜਾਨ ਮਾਲ ਦੀ ਰੱਖਿਆ ਕਰਨੀ ਹੈ, ਉਹਨਾਂ ਦੇ ਰਾਸ਼ਨ ਦਾ ਪ੍ਰਬੰਧ ਕਰਨਾ, ਉਹਨਾਂ ਦੇ ਡੰਗਰਾਂ ਦੇ ਚਾਰੇ ਦਾ ਪ੍ਰਬੰਧ ਕਰਨਾ। ਉਹ ਪੂਰਾ ਪ੍ਰਸ਼ਾਸਨ ਲਗਾਇਆ ਹੋਇਆ। ਕੱਲ੍ਹ ਵਰਿੰਦਰ ਗੋਇਲ ਜੀ ਵੀ ਹੋ ਕੇ ਗਏ, ਮੈਂ ਵੀ ਹੋ ਕੇ ਗਿਆ। ਸੋ ਬਹੁਤ ਮਾੜਾ ਟਾਈਮ ਜਿਹੜਾ ਪਿੱਛੋਂ ਜ਼ਿਆਦਾ ਬਰਸਾਤ ਦੇ ਕਾਰਨ ਹੋ ਰਿਹਾ। ਜੋ ਜਲਦੀ ਹੀ ਜਿਹੜੀ ਜਦੋਂ ਪਾਣੀ ਘਟਦਾ, ਡੀਸੈਲਟਿੰਗ ਦੀ ਜਿਹੜੀ ਪ੍ਰੋਬਲਮ ਹੈ ਉਹਦਾ ਵੀ ਹੱਲ ਕਰਾਵਾਂਗੇ, ਜਿਹੜੀ ਤਾਂ ਜੋ ਇਹ ਪਾਣੀ ਦੁਬਾਰਾ ਨਾ ਆਵੇ। ਸੋ ਪੂਰੇ ਧਿਆਨ ਦੇ ਵਿੱਚ ਰੱਖ ਕੇ, ਪੂਰੀ ਸਰਕਾਰ ਦੇ ਧਿਆਨ 'ਚ, ਮੁੱਖ ਮੰਤਰੀ ਸਾਹਿਬ ਹਰ ਵੇਲੇ ਉਹਨਾਂ ਦਾ ਧਿਆਨ ਇਸੇ ਜਿਹੜੀ ਜਿਹੜੀ ਜਗ੍ਹਾ ਤੇ ਜਿਹੜੇ ਜਿਹੜੇ ਜ਼ਿਲ੍ਹਿਆਂ 'ਚ ਪਾਣੀ ਆਇਆ ਉੱਥੇ ਪੂਰਾ ਧਿਆਨ ਦਿੱਤਾ ਜਾ ਰਿਹਾ, ਉਹਦੀ ਮਦਦ ਵਾਸਤੇ ਹਰ ਚੀਜ਼ ਉਪਲਬਧ ਕੀਤੀ ਜਾ ਰਹੀ ਹੈ।
ਬੀਬੀ ਔਰ ਮਾੜਾ ਜਿਹਾ ਤਾਂ ਰੱਖਿਓ, ਮਾੜਾ ਜਿਹਾ ਤਾਂ।
ਸੋ ਅਸੀਂ ਤੇ ਨਿਮਾਣੇ ਆ, ਨਵੇਂ ਆ, ਪਰ ਸੇਵਾਦਾਰ ਸੇਵਾਦਾਰ ਬਣ ਕੇ ਇਹ ਸੇਵਾ ਕਰ ਰਹੇ ਆ ਤੇ ਲੋਕਾਂ ਨੂੰ ਜਿਹੜੀ ਇਹ ਸੇਵਾ ਮਨਜ਼ੂਰ ਵੀ ਹੋ ਰਹੀ ਹੈ। ਬੜੀ ਖੁਸ਼ੀ ਹੁੰਦੀ ਹੈ ਜਦੋਂ ਅੱਜ ਸਰਪੰਚ ਸਾਹਿਬ ਨੇ, ਸਾਡੀ ਭੈਣ ਹੈ ਸਰਪੰਚ, ਉਹ ਕਹਿ ਰਹੀ ਸੀ ਕਿ ਪਹਿਲਾ ਮੰਤਰੀ ਹੈ ਜਿਹੜੇ ਪਹਿਲੀ ਸਰਕਾਰ ਦੇ ਮੰਤਰੀ ਜਿਹੜੇ ਸਾਡੇ ਘਰਾਂ ਦੇ ਵਿੱਚ ਆਏ। ਸੋ ਮੈਂ ਰਾਣਾ ਰਾਣਾ ਜੀ ਦਾ ਵੀ ਧੰਨਵਾਦੀ ਹਾਂ ਕਿ ਉਹ ਆਪ ਇੰਨੀ ਧੁੱਪ 'ਚ ਖੜ੍ਹੇ ਆ। ਮੈਂ ਦੱਸਿਆ ਕਿ ਪਿੰਡ ਵਾਸੀਆਂ ਨੇ ਰੰਗ ਕਾਲੇ ਹੋ ਗਏ ਜਿਹੜੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਆ। ਸੋ ਇਹੋ ਜਿਹੇ ਮੌਕੇ ਤੇ ਰਾਣਾ ਜੀ ਆਪਾਂ ਸਰਕਾਰਾਂ ਦੇ ਨਾਲ ਸਾਰਿਆਂ ਨੂੰ ਹੀ ਸੇਵਾ ਨਿਭਾਉਣੀ ਚਾਹੀਦੀ ਹੈ, ਚਾਹੇ ਤੁਸੀਂ ਹੋ, ਚਾਹੇ ਸਾਡੇ ਕੋਈ ਸੰਤ ਸਮਾਗਮ ਦੇ ਜਥੇਦਾਰ ਨੇ, ਚਾਹੇ ਸਾਡੇ ਪਿੰਡਾਂ ਦੇ ਲੋਕ ਨੇ, ਕਿਉਂਕਿ ਪੰਜਾਬੀ ਸ਼ੁਰੂ ਤੋਂ ਹੀ ਬਾਬੇ ਨਾਨਕ ਨੇ ਜੋ ਲੰਗਰ ਚਲਾਇਆ ਉਦੋਂ ਤੋਂ ਹੀ ਸੇਵਾਦਾਰ ਬਣ ਕੇ ਜਿਹੜੀ ਇਹ ਸੇਵਾ ਕਰਨੀ ਜਾਣਦੇ ਆ। ਵੱਡੇ ਵੱਡੇ ਬਾਹਰਲੇ ਮੁਲਕਾਂ ਤੱਕ ਜਾ ਕੇ ਇਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਸੇਵਾਵਾਂ ਨਿਭਾਈਆਂ ਤੇ ਇਹੋ ਜਿਹੇ ਆਪਣੇ ਪੰਜਾਬ ਦੇ ਵਿੱਚ ਜਿਹੜੀ ਆਫਤ ਆਈ ਹੈ ਤੇ ਨਾਲ ਹੋ ਕੇ ਤਗੜੇ ਹੋ ਕੇ ਸੇਵਾ ਕਰਨਗੇ। ਸੋ ਮੈਂ ਅੱਜ ਰਾਣਾ ਜੀ ਦਾ ਵੀ ਧੰਨਵਾਦੀ ਹਾਂ, ਅਫਸਰ ਸਾਹਿਬਾਨਾਂ ਦਾ, ਪ੍ਰਸ਼ਾਸਨ ਦਾ, ਚਾਹਲ ਸਾਹਿਬ ਨਾਲ ਖੜੇ ਆ ਜਿਹੜੇ ਹਰ ਰੋਜ਼ ਇੱਥੇ ਖੜੇ ਆ। ਤੇ ਮੈਂ ਰਾਣਾ ਜੀ ਕਹੂੰਗਾ ਕਿ ਅਸੀਂ ਜਿੰਨੀ ਦੇਰ ਇਹ ਪਾਣੀ ਨਹੀਂ ਘਟਦਾ ਲੋਕਾਂ ਦੀ ਅਹ, ਅਸੀਂ ਮੈਂ ਖੁਦ ਇੱਥੇ ਪੂਰਾ ਅਹ, ਆਪਣੀ ਰੇਖ ਦੇਖ ਦੇ ਵਿੱਚ ਰਹਿ ਕੇ ਅਫਸਰ ਸਾਹਿਬਾਨਾਂ ਦੇ ਨਾਲ ਇਹਨਾਂ ਲੋਕਾਂ ਦੀ ਮਦਦ ਲਈ ਹਰ ਵੇਲੇ।
ਮੈਂ ਇੱਕ ਬੇਨਤੀ ਕਰਨੀ ਭੁੱਲ ਗਿਆ ਕਿ ਮਦਦ ਤਾਂ ਤੁਸੀਂ ਪਿਛਲੀ ਵਾਰ ਵੀ ਕੀਤੀ।
ਸਰ, ਮਦਦ ਸਰ।